ਨਮਸਕਾਰ, ਸਤਿ ਸ੍ਰੀ ਅਕਾਲ। ਪੀਰ ਬਾਬਾ ਲਖਦਾਤਾ ਸ਼ਾਹ ਲਾਲਾਂ ਵਾਲਾ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਅਰਨੀਵਾਲਾ ਵਿੱਚ ਉਹਨਾਂ ਦੇ ਪਵਿੱਤਰ ਸਥਾਨ ਤੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵਿੱਚ ਮੁੱਖ ਮਹਿਮਾਨ ਸਰਦਾਰ ਸ਼ੇਰ ਸਿੰਘ ਘੁਬਾਇਆ, ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੰਤਰੀ ਸ਼੍ਰੀ ਹੰਸਰਾਜ ਜੋਸਨ ਅਤੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਦੂਰੋਂ ਦੂਰੋਂ ਆਏ ਕਲਾਕਾਰਾਂ ਨੇ ਆਪਣੇ ਗੀਤ ਸੰਗੀਤ ਨਾਲ ਖੂਬ ਰੰਗ ਬੰਨਿਆ। ਡੇਰਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਅਰਨੀਵਾਲਾ ਦੇ ਸੇਵਾਦਾਰ ਬਾਬਾ ਸੋਹਣ ਸਿੰਘ ਨੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ। ਡੇਰਾ ਪੀਰ ਬਾਬਾ ਲਖਦਾਤਾ ਸ਼ਾਹ ਦੇ ਡੇਰਾ ਸੰਚਾਲਕ ਮਾਈ ਦਾਖਾ ਨੇ ਆਉਣ ਵਾਲੇ ਮਹਿਮਾਨਾਂ ਤੇ ਕਲਾਕਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਜਲਾਲਾਬਾਦ ਤੋਂ ਸੋਨੂ ਮਹੰਤ ਅਤੇ ਸਾਰੇ ਇਲਾਕੇ ਦੇ ਮਹੰਤਾਂ ਨੇ ਖੂਬ ਨੱਚ ਗਾ ਕੇ ਮੇਲੇ ਦੀ ਰੌਣਕ ਨੂੰ ਵਧਾਇਆ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ।
ਜਿੰਨੇ ਵੀਰ ਇੱਧਰ ਖੜੇ ਆ, ਵੀਰ ਬਣ ਕੇ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ ਬਹਿ ਜਾਓ। ਔਰ ਅੱਜ ਆਪਾਂ ਪੰਤਾਲੀਵੇਂ ਸਾਲਾਨਾ ਮੇਲੇ ਦੇ ਇਕੱਤਰ ਹੋਏ ਆ ਔਰ ਬਾਪੂ ਦਰਸ਼ਨ ਸ਼ਾਹ ਭੱਟੀ ਜੀ, ਜਿਨ੍ਹਾਂ ਨੇ ਇਹ ਮੇਲਾ ਸ਼ੁਰੂ ਕੀਤਾ ਸੀ ਔਰ ਉਦੋਂ ਦੇ ਉਹਨਾਂ ਦੇ ਨਾਲ ਜੁੜੇ ਸਾਡੇ ਬੰਦੇ, ਬੜੀਆਂ ਰੂਹਾਂ ਬੈਠੀਆਂ ਤੇ ਬਾਈ ਗੁਰਜੰਟ ਗਿੱਲ ਜੀ ਹੋਣੀ, ਹੋਰ ਵੀ ਬੜੀਆਂ ਸ਼ਖਸੀਅਤ ਹੈ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਪਰ ਮੈਨੂੰ ਦਿਸ ਰਹੇ ਤੇ ਪਤਾ ਨਹੀਂ ਮੇਰੀ ਉਹ ਕਦ ਫੜਨਗੇ, ਪਰ ਮੈਂ ਨਰਵਸ ਨਾ ਹੋ ਜਾ ਕਿਉਂਕਿ ਦੁਨੀਆ ਉਹਦੇ ਨਾਲ ਹੀ ਆ। ਪਰ ਮਾਈ ਨੇ ਦਾਖਾ ਨੇ ਮੈਨੂੰ ਉਹੀ ਪਿਆਰ ਦਿੱਤਾ, ਮੈਨੂੰ ਮਹਿਸੂਸ ਨਹੀਂ ਹੋਇਆ ਮੇਰਾ ਬਾਪੂ ਹੈ ਨਹੀਂ। ਅੱਜ ਮੈਨੂੰ ਇਹ ਲੱਗ ਰਿਹਾ ਜਿਵੇਂ ਮੇਰੇ ਬਾਪੂ ਹੀ ਫਿਰਦਾ ਹੁੰਦਾ। ਇੱਕ ਵਾਰੀ ਤਾੜੀ ਲਾ ਦਿਓ।
ਕੀ ਹੈ ਜੁਐਲਰੀ ਸੇਫਟੀ।
ਔਰ ਇਹਨਾਂ ਦੀ ਸੇਵਾ ਨੂੰ ਵੇਖ ਕੇ ਮੈਂ ਨਤਮਸਤਕ ਹੁੰਦਾ, ਜਿਹੜੇ ਮੇਰੇ ਦਿਲ ਦੇ ਵਿੱਚ ਵਿਚਾਰ ਚੱਲਦੇ ਸੀ ਉਹ ਸਾਰੇ ਫੇਲ ਹੋ ਗਏ। ਔਰ ਮੈਂ ਵੀ ਤੁਹਾਡੇ ਦੇ ਕੋਲੇ ਗਾ ਕੇ ਵੀ ਜਾਊਂਗਾ। ਹੁਣ ਪਹਿਲਾਂ ਮੈਂ ਸਿਰਫ ਮੱਥਾ ਟੇਕਣ ਵਾਸਤੇ ਆਇਆ ਸੀ, ਪਰ ਨਹੀਂ, ਇਹਨਾਂ ਦੇ ਪਿਆਰ ਨੂੰ ਵੇਖ ਕੇ ਯਾਰ ਸਲਾਮ ਹੈ। ਇੱਕ ਸਾਡੇ ਬਾਈ ਇੱਧਰ ਬੈਠੇ, ਉਹਨਾਂ ਦੇ ਘਰੇ ਵੀ ਅਸੀਂ ਗਏ ਸੀ। ਤੇ ਦਾਖਾ ਬਾਈ, ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤਰੱਕੀ ਕਰੋ ਤੁਸੀਂ, ਤੰਦਰੁਸਤੀਆਂ ਬਖਸ਼ੇ, ਬਾਕੀ ਤਾਂ ਸਭ ਕੁਝ ਵਿੱਚ ਹੀ ਹੈ। ਔਰ ਬਾਪੂ ਦਰਸ਼ਨ।
ਕੀ ਕਹਿੰਦੇ? ਬੈਠਾ ਹੋਵਾਂਗਾ ਸ਼ਾਹ ਇਨਾਇਤ ਅੱਗੇ, ਫੁੱਲਾਂ ਲਾ ਕੇ ਹਾਰ ਸ਼ਿੰਗਾਰ।
ਪੱਥਰ ਪਿਘਲ ਕੇ ਕਿਉਂ ਨਾ ਹੋਣ ਪਾਣੀ, ਜੇਕਰ ਸਾਹਮਣੇ ਯਾਰ ਦੇ ਯਾਰ। ਅੱਲਾਹੂ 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 ਅੱਲਾਹੂ।
बोल फकीरा अल्लाह ही अल्लाह। ना मुझे नमाज आती है, ना मुझे नमाज आती है, ना वजू आता है, देख कर सीधा कर ले तू है मेरे शहंशाह, जब सामने तू आता है।
ਮੈਂ ਕੱਚਾ ਖੁਰ ਜਾਣਾ ਪਲ ਵਿੱਚ, ਸਮਝ ਨਾ ਤੈਨੂੰ ਆਉਂਦੀ। ਪਹਿਲਾਂ ਮੈਨੂੰ ਇੱਕ ਗੱਲ ਦੱਸੋ ਜੀ, ਆਵਾਜ਼ ਦੀ ਸਮਝ ਆਉਂਦੀ ਹੈ? ਘੱਟ ਤੇ ਨਹੀਂ ਆਉਂਦੀ ਆਵਾਜ਼? ਇੱਥੇ ਮੈਨੂੰ ਲੱਗਦਾ ਜਿੱਦਾਂ ਆਵਾਜ਼ ਘੱਟ ਆ, ਥੋੜੀ ਜਿਹੀ ਵਧਾ ਦਿਓ ਬਾਬਾ, ਜ਼ੋਰ ਲੱਗਿਆ ਹੋਇਆ ਬਹੁਤ ਜ਼ਿਆਦਾ। ਹੈਲੋ ਹੈਲੋ ਹੈਲੋ, ਮੈਂ ਉੱਥੇ ਕੀ ਖੜੂੰਗਾ ਜਿੱਥੇ ਵਿਸਲ ਨਾ ਮਾਰੇ। ਮੈਂ ਕੱਚਾ।
ਆ ਜਾ ਹੁਣ ਬਲਜੀਤ ਨੇ ਕਹਿਣਾ ਮੰਨ ਲਿਆ ਤੇਰਾ ਨੀ, ਆ ਜਾ ਹੁਣ ਬਲਜੀਤ ਨੇ ਕਹਿਣਾ ਮੰਨ ਲਿਆ ਤੇਰਾ ਨੀ।
ਅਸੀਂ ਤਾਂ ਸਾਰੀ ਜ਼ਿੰਦਗੀ ਹੋ ਕੇ ਰਹਿਣਾ ਹੈ ਤੇਰਾ। ਆ ਜਾ ਹੁਣ ਬਲਜੀਤ ਨੇ ਕਹਿਣਾ ਮੰਨ ਲਿਆ ਤੇਰਾ। ਅਸੀਂ ਤਾਂ ਆ ਜਾ ਹੁਣ ਬਲਜੀਤ ਨੇ ਕਹਿਣਾ ਮੰਨ ਲਿਆ ਤੇਰਾ ਨੀ। ਅਸੀਂ ਤਾਂ ਸਾਰੀ ਜ਼ਿੰਦਗੀ ਹੋ ਕੇ ਰਹਿਣਾ ਤੇਰਾ ਨੀ। ਆ ਬਾਬਾ ਵਿੱਚ ਬਾਹਾਂ, ਬਾਬਾ ਵਿੱਚ ਬਾਹਾਂ, ਬਾਬਾ ਵਿੱਚ ਬਾਹਾਂ, ਖੜੇ ਕਿਉਂ ਕੱਲੇ ਕੱਲੇ ਆ? ਜਦੋਂ ਰੱਬ ਕਰਾਉਂਦਾ, ਉਹ ਕਰਾਉਂਦਾ, ਹੋ ਜਾਂਦੀ ਉਦੋਂ ਬੱਲੇ ਬੱਲੇ ਆ। ਰੱਬ ਕਰਾਉਂਦਾ, ਹੋ ਜਾਂਦੀ ਉਦੋਂ ਸ਼ਾਵਾ ਸ਼ਾਵਾ ਆ।
ਕੀ ਬਾਤ ਹੈ ਬਾਬਾ ਜੀ। ਸਾਡੇ ਅਹ, ਸੰਤ ਜੀ ਪਹੁੰਚ ਗਏ ਨੇ ਜੀ, ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ, ਅਹ, ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦੇ ਜੀ, ਉਹਨਾਂ ਦੇ ਵਰਸਾਏ ਹੋਏ, ਹਾਂਜੀ, ਉਹਨਾਂ ਦੀ ਆਪਣੀ ਅੰਸ਼ ਵੰਸ਼ ਚੋਂ ਉਹਨਾਂ ਦੇ ਪੋਤੇ ਔਰ ਸੇਵਾਦਾਰ ਸ਼੍ਰੀਮਾਨ ਬਾਬਾ ਪ੍ਰੇਮ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ, ਉਹ ਸਾਡੇ ਵਿੱਚ ਪਹੁੰਚੇ ਜੀ। ਬਹੁਤ ਬਹੁਤ ਧੰਨਵਾਦ ਜੀ, ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ, ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਜੀ। ਸੋ ਉਹ ਵੀ ਦੋ ਸ਼ਬਦ ਆਪਣੇ ਇਸ ਦਰਬਾਰ ਤੇ ਸੰਗਤਾਂ ਨੂੰ ਕਹਿਣਗੇ, ਫਿਰ ਉਸ ਤੋਂ ਬਾਅਦ ਇਹ ਜੋੜੀ ਇਸੇ ਤਰ੍ਹਾਂ ਅਹ, ਤੁਹਾਡੇ ਸਾਹਮਣੇ ਚੱਲਦੀ ਰਹੇਗੀ।
ਕਿੱਡੀ ਵੱਡੀ ਕੁਰਬਾਨੀ ਹੈ। ਅੱਜ ਕੋਈ ਕਿਸੇ ਬੱਚੇ ਦੇ ਥੱਪੜ ਮਾਰ ਦੇਣਾ, ਕਿਸੇ ਬੱਚੇ ਤੇ, ਕੋਈ ਆਪਦੇ ਬੱਚੇ ਤੇ ਥੱਪੜ ਮਾਰ ਦੇਣਾ, ਬਹੁਤ ਦੁੱਖ ਲੱਗਦਾ ਹੈ, ਬੰਦਾ ਬਰਦਾਸ਼ਤ ਨਹੀਂ ਕਰਦਾ। ਚਾਰ ਵਾਰ ਤੇ ਕਿੱਡੀ ਵੱਡੀ ਕੁਰਬਾਨੀ ਹੈ। ਸਾਰੀ ਦਾ ਜ਼ੋਰ ਨਾਲ।
ਹੁਣ ਬਾਬਾ ਸਾਡੇ ਦੁੱਖੜੇ, ਬਾਬਾ ਸਾਡੇ ਦੁੱਖੜੇ ਮਟਾਓ ਹਾਂਜੀ, ਬਾਬਾ ਸਾਡੇ ਦੁੱਖੜੇ ਮਟਾਓ ਹਾਂਜੀ, ਬਾਬਾ ਸਾਡੇ ਦੁੱਖੜੇ ਮਟਾਓ ਹਾਂਜੀ।
ਔਰ ਬਹੁਤ ਬਹੁਤ ਸ਼ੁਕਰਗੁਜ਼ਾਰ ਚਾਹੁੰਦੀ ਹਾਂ ਕਿ ਸਾਡੇ ਰੀਤੂ ਜੀ, ਜਿਨ੍ਹਾਂ ਦੀ ਬਦੌਲਤ ਇਹ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕੀਤੇ ਗਏ ਨੇ। ਕਹਿੰਦੇ ਸੱਤੀ ਹੋਈ ਫਕਰਾਂ ਦੀ, ਲੋਕੀ ਕਹਿੰਦੇ ਸੱਤੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਪਰ ਅਸੀਂ ਕਹਿੰਦੇ ਆ ਸੱਤੀ ਹੋਈ ਫਕਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ।
ਮੈਂ ਅੱਜ ਦੇ ਸ਼ੁਭ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਅੱਜ ਤੋਂ ਉਨਤਾਲੀ ਸਾਲ ਪਹਿਲਾਂ ਇਹ ਸ਼ੁਰੂਆਤ ਕੀਤੀ ਸੀ ਅਰਨੀ ਵਾਲਾ ਮੰਡੀ ਦੇ ਵਿੱਚ ਬਾਬਿਆਂ ਨੇ ਮੇਲੇ ਲਗਾਉਣ ਦੀ। ਅੱਜ ਉਹਨਾਂ ਦਾ ਜਿਹੜਾ ਬੂਟਾ ਵਧਦਾ ਹੋਇਆ, ਬੜੇ ਜਿਹੜਾ ਚਾਵਾਂ ਤੇ ਸਦਰਾਂ ਦੇ ਨਾਲ ਮਾਈ ਜੀਵਾਂ ਜੀ ਉਹਨਾਂ ਦੀ ਅਗਵਾਈ ਦੇ ਥੱਲੇ ਮੇਲਾ ਲੱਗ ਰਿਹਾ ਹੈ। ਇਸ ਤੋਂ ਪਹਿਲੇ ਦਰਸ਼ਨ ਭੱਟੀ ਜੀ ਬਾਬਾ ਜੀ ਉਹਨਾਂ ਦੀ ਰਹਿਨੁਮਾਈ ਦੇ ਥੱਲੇ ਲੱਗਦਾ ਸੀ ਔਰ ਮੈਨੂੰ ਇਹ ਪੂਰਨ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੇ ਨਵੇਂ ਮਹੰਤ ਸਾਹਿਬ ਨੇ ਮਾਈ ਜੀਵਾਂ ਜੀ, ਇਹਨਾਂ ਦੀ ਮਾਈ ਮਾਈ ਦਾਖਾਂ ਜੀ, ਇਹਨਾਂ ਦੀ ਅਗਵਾਈ ਦੇ ਥੱਲੇ ਆਉਣ ਵਾਲੇ ਸਮੇਂ 'ਚ ਹੋਰ ਤਰੱਕੀ ਕਰੇਗਾ, ਇਸ ਇਲਾਕੇ ਵਿੱਚ ਰੌਣਕ ਵਧਾਏਗਾ ਔਰ ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ ਰਹੇਗਾ ਇਲਾਕੇ ਦੀ ਸੰਗਤ ਤੇ ਔਰ ਆਉਣ ਵਾਲਾ ਸਮਾਂ ਦੇਸ਼, ਪੰਜਾਬ ਔਰ ਇਸ ਇਲਾਕੇ ਦੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਸਾਡੇ ਇਸ ਡੇਰੇ ਦੇ ਪੁਰਾਣੇ ਮੁਖੀ ਜਿਨ੍ਹਾਂ ਨੇ ਇੱਥੇ ਉਸ ਵੇਲੇ ਇਸ ਡੇਰੇ ਦੀ ਸ਼ੁਰੂਆਤ ਕੀਤੀ, ਅੱਜ ਉਹਨਾਂ ਦੀ ਯਾਦ ਦੇ ਵਿੱਚ ਦਰਸ਼ਨ ਭੱਟੀ ਜੀ ਬਾਬਾ ਜੀ ਔਰ ਉਹਨਾਂ ਦੇ ਗੱਦੀ ਨਸ਼ੀਨ ਮਾਈ ਦਾਖਾਂ ਜੀ ਔਰ ਇੱਥੇ ਬਿਰਾਜਮਾਨ ਸਾਰੇ ਮਹੰਤ ਸਾਹਿਬਾਨ ਇਸ ਇਲਾਕੇ ਦੇ ਔਰ ਆਲੇ ਦੁਆਲੇ ਸਾਰੇ ਇਲਾਕਿਆਂ ਦੇ ਔਰ ਬਹੁਤ ਹੀ ਸਨਮਾਨਯੋਗ ਸਾਡੇ ਚੇਅਰਮੈਨ ਸਾਹਿਬ ਸਤਨਾਮ ਸਿੰਘ ਜੀ ਬਿੱਟੂ ਜੀ ਸਾਡੇ ਚੇਅਰਮੈਨ ਸਾਹਿਬ ਔਰ ਬਹੁਤ ਹੀ ਸਨਮਾਨਯੋਗ ਮੇਰੇ ਸਾਥੀ, ਮੇਰੇ ਪਰਮ ਮਿੱਤਰ ਭੋਲਾ ਜੀ, ਚੌਧਰੀ ਕਸ਼ਮੀਰ ਚੰਦ ਜੀ, ਸਰਦਾਰ ਗੁਰਚਰਨ ਸਿੰਘ ਜੀ ਸਰਪੰਚ ਸਾਹਿਬ ਇਸਲਾਮੇ ਵਾਲੇ ਔਰ ਬਹੁਤ ਹੀ ਗੁਰਜੰਟ ਸਿੰਘ ਜੀ ਸਾਡੇ ਸਰਪੰਚ ਸਾਹਿਬ ਔਰ ਇੱਥੇ ਬਿਰਾਜਮਾਨ ਸਾਡੇ ਪ੍ਰੈਸ ਦੇ ਨੁਮਾਇੰਦੇਗਣ ਸਾਹਿਬਾਨ ਔਰ ਇੱਥੇ ਖੜੇ ਔਰ ਜਿੰਨਾ ਤੱਕ ਮੇਰੀ ਆਵਾਜ਼ ਜਾਂਦੀ ਸਾਰੇ ਸਤਿਕਾਰਯੋਗ ਭੈਣੋ ਤੇ ਭਰਾਓ, ਮੈਂ ਅੱਜ ਦੇ ਸ਼ੁਭ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਮੈਨੂੰ ਅੱਜ ਅਤੀ ਆ ਕੇ ਜਿਹੜੀ ਖੁਸ਼ੀ ਹੋਈ ਹੈ ਕਿ ਜੋ ਮਾਈ ਦਾਖਾ ਜੀ ਜੋ ਗੱਦੀ ਨਸ਼ੀਨ ਨੇ, ਜੋ ਬਾਬਾ ਜੀ ਦੀ ਉਹਨਾਂ ਨੇ ਅਗਾਂਹ ਉਸ ਕੁੱਲ ਨੂੰ ਜਿਹੜਾ ਚਾਲੂ ਕਰਕੇ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੀ ਜਗ੍ਹਾ ਤੇ ਆ ਕੇ ਬੈਠੇ ਨੇ, ਤੇ ਜਿਸ ਤਰ੍ਹਾਂ ਮੇਰੇ ਤੋਂ ਬੋਲਣ ਵਾਲੇ ਪਹਿਲਾਂ ਗੱਲ ਕਰ ਰਹੇ ਸੀ ਔਰ ਮੈਨੂੰ ਵੀ ਇਸ ਗੱਲ ਦੀ ਮੈਂ ਐਪਰੀਸ਼ੀਏਟ ਕੀਤੇ ਬਗੈਰ ਨਹੀਂ ਰਹਿ ਸਕਦਾ ਕਿ ਅੱਜ ਬੜੀ ਧੂਮਧਾਮ ਦੇ ਨਾਲ ਮੇਲਾ ਚਾਹੇ ਪੰਜ ਤੋਂ ਜ਼ਿਆਦਾ ਟਾਈਮ ਹੋਣ ਦੇ ਵਾਸਤੇ ਜਾ ਰਿਹਾ, ਪਰ ਕਾਫੀ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਸਾਰੇ ਭੈਣਾਂ ਭਰਾ ਔਰ ਆਲੇ ਦੁਆਲੇ ਦੇ ਖੜੇ ਨੇ। ਮੈਂ ਮੁਬਾਰਕਾਂ ਦਿੰਦਾ ਕਿਉਂਕਿ ਸਾਡਾ ਇਤਿਹਾਸ ਰਿਹਾ ਔਰ ਜਿਨ੍ਹਾਂ ਦੀ ਕਚਹਿਰੀ ਦੇ ਵਿੱਚ ਆ ਕੇ ਮੈਂ ਖੜਾ ਹੋਇਆ, ਕਿਉਂਕਿ ਇਹ ਲੋਕ ਉਹ ਸੰਤ ਫਕੀਰ ਨੇ ਸਹੀ ਮਾਇਨੇ ਦੇ ਵਿੱਚ ਜਿਨ੍ਹਾਂ ਇਹਨਾਂ ਦੇ ਜੇ ਮੂੰਹ ਦੇ ਵਿੱਚੋਂ ਚੰਗੀ ਆਵਾਜ਼ ਨਿਕਲ ਜਾਏ, ਕਿਉਂਕਿ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਦੇ ਮੂੰਹ ਦੇ ਵਿੱਚੋਂ ਹਮੇਸ਼ਾ ਚੰਗੀ ਆਵਾਜ਼ ਨਿਕਲੇ ਔਰ ਜੇ ਚੰਗੀ ਆਵਾਜ਼ ਇਹ ਕੱਢਦੇ ਨੇ ਤੇ ਮੈਂ ਸਮਝਣਾ ਕਿ ਉਹ ਪਰਮਾਤਮਾ ਜਿਹੜੀ ਖਲਕਤ ਨੇ ਇਹਨਾਂ ਨੂੰ ਭੇਜਿਆ ਹੈ, ਉਹ ਲੋਕਾਂ ਦੀ ਹਮੇਸ਼ਾ ਦੇ ਵਾਸਤੇ ਪੂਰੀਆਂ ਹੁੰਦੀਆਂ ਨੇ ਜੇ ਸੱਚੇ ਮਨ ਦੇ ਨਾਲ ਲੋਕ ਇਹਨਾਂ ਦੇ ਕੋਲੋਂ ਆਸ਼ੀਰਵਾਦ ਲੈਣ। ਸਾਡੇ ਵਿਆਹਾਂ ਤੇ ਸਾਡੇ ਕੋਈ ਵੀ ਸਾਡੇ ਜਦੋਂ ਕਿਤੇ ਤਿਉਹਾਰ ਹੁੰਦਾ ਹੈ ਔਰ ਜਦੋਂ ਖਾਸ ਤੌਰ ਤੇ ਸ਼ਾਦੀਆਂ ਹੁੰਦੀਆਂ ਨੇ ਤੇ ਜਦੋਂ ਬੱਚੇ ਹੁੰਦੇ ਨੇ ਔਰ ਸਭ ਤੋਂ ਪਹਿਲਾਂ ਆਸ਼ੀਰਵਾਦ ਇਹਨਾਂ ਮਹੰਤਾਂ ਦੇ ਕੋਲੋਂ ਹੀ ਲਿਆ ਜਾਂਦਾ ਹੈ ਬੱਚਿਆਂ ਦੇ ਵਾਸਤੇ, ਉਸ ਜਿਹੜੇ ਸਾਡੇ ਸਮਾਜ ਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਚਾਨਣ ਮਨਾਰਾ ਬਣਦੇ ਨੇ ਔਰ ਸਮਾਜ ਦੀ ਹਮੇਸ਼ਾ ਦੇ ਵਾਸਤੇ ਸੇਵਾ ਕਰਦੇ ਨੇ। ਮੈਂ ਜ਼ਿਆਦਾ ਨਹੀਂ, ਕਿਉਂਕਿ ਬੜਾ ਰੌਣਕੀ ਪ੍ਰੋਗਰਾਮ ਲੱਗਿਆ ਰੰਗੋ ਰੰਗ, ਇਸ ਕਰਕੇ ਮੈਂ ਜ਼ਿਆਦਾ ਆਪਣੀਆਂ ਗੱਲਾਂ ਨਹੀਂ ਕਰਾਂਗਾ, ਪਰ ਇੱਕ ਮੈਂ ਗੱਲ ਜ਼ਰੂਰ ਕਹਾਂਗਾ ਕਿਉਂਕਿ ਅਸੀਂ ਪੰਜਾਬ ਦੇ ਲੋਕ ਵਾਸੀ ਹਾਂ ਔਰ ਉਸ ਪੰਜਾਬ ਦੀ ਧਰਤੀ ਦੇ ਨਾਲ ਮੋਹ ਕਰਨ ਵਾਲੇ ਹਾਂ। ਉਹ ਧਰਤੀ ਜਿੱਥੇ ਪੀਰਾਂ ਫਕੀਰਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਔਰ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਦਸ ਸਾਡੇ ਗੁਰੂ ਹੋਏ ਨੇ ਔਰ ਉਹ ਧਰਤੀ ਜਿਨ੍ਹਾਂ ਨੂੰ ਭਾਗ ਲਾਏ ਨੇ। ਕ੍ਰਿਸ਼ਨ।